ਪੁਰਾਣੇ ਸਮੇਂ 'ਚ ਨਾ ਅਹ, ਘਰ ਦੇ ਵਿੱਚ ਮਾਹੌਲ ਵੀ ਇਦਾਂ ਦਾ ਹੁੰਦਾ ਸੀ ਵੀ ਅਹ, ਬੱਚੇ ਜਿਹੜੇ ਆ ਉਹਨਾਂ ਨੇ ਆਪਣੇ ਬਜ਼ੁਰਗਾਂ ਕੋਲ ਬਹਿਣਾ, ਦਾਦੀ ਕੋਲ ਬਹਿਣਾ, ਦਾਦੇ ਕੋਲ ਬਹਿਣਾ, ਉਹਨਾਂ ਨੇ ਬਾਤਾਂ ਪਾਉਣੀਆਂ, ਕਹਾਣੀਆਂ ਸੁਣਾਉਣੀਆਂ, ਹਨਾ ਜੀ?
ਹਾਂ ਹਾਂ ਹਾਂ, ਬਿਲਕੁਲ ਜੀ।
ਹੁਣ ਇਹ ਤੇ ਰਿਵਾਜ ਹੀ ਖਤਮ ਹੋ ਗਏ।
ਪਹਿਲੀ ਗੱਲ ਤਾਂ ਗੱਲ ਇਹ ਆ ਵੀ ਬੱਚੇ ਵੀ ਉਹੋ ਜਿਹੇ ਹੋਏ ਆ।
ਹਾਂ।
ਆ ਮੇਰਾ ਸਾਢੇ ਕੁ ਤਿੰਨਾਂ ਸਾਲਾਂ ਦਾ ਪੋਤਰਾ, ਤੇ ਉਹ ਸਰਦਾਰ ਜੀ ਬਹਿਣਾ ਬਣਾਉਣਾ ਕੀ ਆ, ਉਹਨੂੰ ਅਜੇ ਦਾਦਾ ਦਾਦੀ ਆਖਣਾ ਨਹੀਂ ਆਇਆ ਤੇ ਉਹਨੂੰ ਸਕੂਲੇ ਵੀ ਪਾ ਘੱਤਿਆ ਹੈਂ।
ਹਾਂ। ਹਾਂ। ਅੱਛਾ। ਹਾਂ।
ਤੇ ਪਿਆਰ ਹੀ ਦਾਦੇ ਦਾਦੀ ਨੇ ਇੰਨਾ ਕੁ ਰਹਿ ਗਿਆ, ਉਹ ਆਉਂਦਾ ਉਹਦੀ ਮੱਤ ਮਾਰੀ ਹੋਈ ਹੁੰਦੀ ਆ, ਤੇ ਉਹ ਜਿਹੜੀ ਬੀਬੀ ਉਹ ਆਂਦੀ ਆ ਇੱਧਰ ਤੈਨੂੰ ਦੁੱਧ ਪਿਆਈਏ, ਉਹ ਦੁੱਧ ਪੀ ਕੇ ਸੌਂ ਜਾਂਦਾ।
ਹਾਂ। ਅੱਛਾ। ਹਾਂ। ਹੂੰ।
ਤੇ ਮਗਰੋਂ ਘੰਟੇ ਕੁ ਪਿੱਛੋਂ ਉੱਠਦਾ ਤੇ ਆਂਦੇ ਚੱਲ ਪਾ ਪਾਸਤਾ, ਟਿਊਸ਼ਨ ਦੀ ਵਾਰੀ ਹੋ ਗਈ ਆ।
ਆ ਟਿਊਸ਼ਨ ਦੀ ਵਾਰੀ ਹੋ ਗਈ।
ਦਾਦੇ ਦਾਦੀ ਕੋਲੇ ਬਵੇ ਤੇ ਦਾਦੇ ਦਾਦੀ ਦਾ ਪਤਾ ਲੱਗੇ ਮੇਰਾ ਦਾਦਾ ਦਾਦੀ ਕੌਣ ਆ।
ਸਹੀ ਆ।
ਇਹ ਟਾਈਮ ਹੀ ਨਹੀਂ ਲੋਕਾਂ ਕੋਲੇ, ਕੋਈ ਗੱਲ ਖਰਾਬ ਹੋਈ ਪਈ ਸਾਰੀ।
ਬਿਲਕੁਲ ਬਿਲਕੁਲ। ਇੱਕ ਨਾ ਹੋਰ ਪ- ਜਿਸ ਤਰ੍ਹਾਂ ਹੁਣ ਪਹਿਲੇ ਪੁਰਾਣੇ ਸਮੇਂ 'ਚ ਆਪਾਂ ਅ, ਰਿਸ਼ਤੇਦਾਰੀਆਂ ਬੜੀਆਂ ਵਡਿਆ ਵਡਿਆ ਕੇ ਕਹਿੰਦੇ ਮੇਰਾ ਦਾਦਾ ਹੈ, ਆ ਮੇਰਾ ਤਾਇਆ ਹੈ, ਆ ਮੇਰਾ ਚਾਚਾ ਹੈ, ਹਨਾ?
ਹਾਂ ਹਾਂ
ਹੁਣ ਛੋਟੇ ਬੱਚੇ ਜਿਹੜੇ ਉਹ ਚਾਚੇ ਤੋਂ ਚਾਚੂ ਹੋ ਗਿਆ, ਹਨਾ, ਪਾਪੇ ਤੋਂ ਵੱਡੇ ਪਾਪਾ ਹੋ ਗਿਆ, ਦਾਦੇ ਤੋਂ ਵੱਡੇ ਪਾਪਾ ਹੋ ਗਿਆ, ਹਨਾ?
ਹਾਂ, ਚਾਚੂ ਹੋ ਗਿਆ। ਹਾਂ ਹਾਂ,
ਇਹ ਇਹ ਇਹਨਾਂ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ?
ਇਹਨਾਂ ਚੀਜ਼ਾਂ ਨੂੰ ਇਹੋ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵੀ ਕੋਈ ਕਿ ਕੋਈ ਬਵੇ ਕਿਸੇ ਨੂੰ ਕੋਈ ਦੱਸੇ ਵੀ ਮੇਰਾ ਤੁਹਾਡਾ ਚਾਚਾ ਕੋਈ ਤਾਇਆ।
ਹੂੰ। ਆ।
ਹੁਣ ਤੇ ਆਂਦੇ ਵੀ ਯਾਰ ਚਾਚਾ ਤੇਰਾ ਦੁਸ਼ਮਣ ਹੀ, ਜੇ ਇਹਦੇ ਨਾਲ ਕੂਵਿਓ ਨਾ ਤਾਂ ਆਪਾਂ ਨੂੰ ਬਹੁਤ ਘਾਟਾ ਆਉਣਾ ਹੀ, ਇਹਦੇ ਨਾਲ ਕੁਮੀ ਨਾ ਇਹ ਆਪਣੀ ਬਹੁਤ ਮਾੜੀ ਕਰਦਾ।
ਹਾਂ। ਹਾਂ। ਸਹੀ ਹੈ। ਹਾਂ।
ਤੇ ਚਾਚਾ ਭਾਵੇਂ ਮੇਰੇ ਨੂੰ ਆਂਦਾ ਹੋਵੇ ਵੀ ਕੋਈ ਨੀ ਗਾ ਮੇਰਾ ਭਤੀਜਾ ਵਾ, ਪਰ ਮਾਂ ਪਿਓ ਦੀ ਇਹ ਸਿੱਖਿਆ ਵੀ ਨਾ ਨਾ ਇੱਥੇ ਨਾ ਬਹਿ ਜੀ, ਇਹ ਆਪਣੀ ਪੈਲੀ ਬਣਾ ਲੂਗਾ ਅੱਧ ਦੀ ਜਿਹੜੀ ਹੈਗੀ ਆ।
ਹਾਂ। ਹਾਂ, ਸਹੀ ਹੈ।
ਹੈਂ, ਤੇ
ਇਹ ਵੀ ਗੱਲ ਹੈਗੀ। ਪੁਰਾਣੇ ਸਮੇਂ 'ਚ ਕਹਿੰਦੇ ਵੀ ਚਾਚੇ ਦੀ ਤੇ ਭਤੀਜੇ ਦੀ ਦੋਸਤੀ ਜਿਹੜੀ ਹੈ ਨਾ ਉਹ ਭਰਾਵਾਂ ਵਰਗੀ ਹੁੰਦੀ, ਹਨਾ?
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ,
ਵੀ ਚਾਚੇ ਨੇ ਮੋਢੇ ਤੇ ਚੁੱਕੀ ਫਿਰਨਾ ਵੀ ਮੇਰਾ ਭਤੀਜਾ, ਤੇ ਹੁਣ ਤੇ ਇੱਕ ਦੂਜੇ ਲਾਗੇ ਬਹਿੰਦੇ ਹੀ ਨਹੀਂ।
ਮੇਰਾ ਭਤੀਜਾ। ਨਾ ਜੀ ਨਾ, ਬਹਿਣ ਦਿੰਦਾ ਹੀ ਨਹੀਂ, ਮਾਂ ਪਿਓ ਨਹੀਂ ਬਹਿਣ ਦਿੰਦਾ, ਦੂਜੇ ਕਿਸੇ ਨੇ ਕੀ ਆਖਣਾ ਵਾ।
ਸਹੀ ਹੈ।
ਮਾਂ ਪਿਓ ਵੀ ਇਹੋ ਆਂਦਾ ਨਾ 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 ਬਹਿ ਨਾ ਜਾਵੀਂ ਲਾਗੇ ਤੇਰੇ, ਇਹ ਤੈਨੂੰ ਨਸ਼ਾ ਲਾ ਦੂਗਾ ਹੀ, ਭਾਵੇਂ ਨਸ਼ਾ ਨਾ ਹੀ ਖਾਂਦਾ ਹੋਵੇ ਉਹ।
ਹਾਂ। ਹਾਂ।
ਤੇ ਉਹਨੂੰ ਇਹੋ ਗੱਲ ਆਖਣੀ ਵੀ ਨਾ ਲਾਗੇ ਨਾ ਜਾਵੀਂ ਇਹਦੇ।
ਹਾਂ, ਸਹੀ ਹੈ। ਹਾਂ।
ਮੈਂ ਮੈਂ ਹੀ ਆਮ ਘਰਾਂ 'ਚ ਇਹੋ ਕੁਛ।
ਅੱਛਾ।